ਸਰਕਾਰ ਤੁਹਾਡੇ ਦੁਆਰ ਤਹਿਤ ਅੱਜ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਨਾਲ ਲੈ ਕੇ ਸੰਗਤ ਮੰਡੀ ਵਿਖੇ ਪਹੁੰਚੇ ਏਡੀਸੀ ਬਠਿੰਡਾ। ਦੱਸ ਦਈਏ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਲੋਕਾਂ ਨੂੰ ਇੱਕ ਛੱਤ ਥੱਲੇ ਸਾਰੀਆਂ ਸਹੂਲਤਾਂ ਦੇਣ ਦੇ ਮਕਸਦ ਨਾਲ ਅੱਜ ਐਡੀਸ਼ਨਲ ਡਿਪਟੀ ਕਮਿਸ਼ਨਰ ਬਠਿੰਡਾ ਅਤੇ ਐਸਡੀਐਮ ਬਠਿੰਡਾ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਨਾਲ ਲੈ ਕੇ ਸੰਗਤ ਮੰਡੀ ਸਰਕਾਰ ਤੁਹਾਡੇ ਦੁਆਰ ਤਹਿਤ ਇੱਕ ਕੈਂਪ ਲਾ ਕੇ ਲੋਕਾਂ ਦੀਆਂ ਮੁਸ਼ਕਲਾਂ ਸੁਣਨ ਲਈ ਪਹੁੰਚੇ। ਇਸ ਮੌਕੇ ਏਡੀਸੀ ਬਠਿੰਡਾ ਲਤੀਫ ਅਹਿਮਦ ਅਤੇ ਐਸਡੀਐਮ ਬਠਿੰਡਾ ਨੇ ਦੱਸਿਆ ਹੈ ਕਿ ਇਸ ਲਾਏ ਗਏ ਕੈਂਪ ਵਿੱਚ ਲੋਕਾਂ ਦੀਆਂ ਸ਼ਿਕਾਇਤਾਂ ਸੁਣੀਆਂ ਗਈਆਂ ਹਨ ਅਤੇ ਜਿਨ੍ਹਾਂ ਦੇ ਨਿਪਟਾਰੇ ਹੋਣ ਵਾਲੇ ਸਨ, ਉਹਨਾਂ ਦੇ ਮੌਕੇ ਤੇ ਹੀ ਕਰ ਦਿੱਤੇ ਤੇ ਬਾਕੀ ਸੰਬੰਧਿਤ ਅਧਿਕਾਰੀ ਨੂੰ ਹੱਲ ਕਰਨ ਲਈ ਆਦੇਸ਼ ਦੇ ਦਿੱਤੇ ਗਏ ਹਨ। ਏਡੀਸੀ ਬਠਿੰਡਾ ਨੇ ਕਿਹਾ ਕਿ ਸੰਗਤ ਮੰਡੀ ਦੇ ਸੀਵਰੇਜ ਦੀ ਸਮੱਸਿਆ ਬਾਰੇ ਸਰਕਾਰ ਨੂੰ ਇਸ ਦੀ ਡਿਮਾਂਡ ਭੇਜੀ ਗਈ ਹੈ। ਜਦ ਇਹ ਡਿਮਾਂਡ ਸਰਕਾਰ ਵੱਲੋਂ ਮਨਜ਼ੂਰ ਕਰ ਲਈ ਜਾਵੇਗੀ ਤਾਂ ਇਸ ਦਾ ਵੀ ਹੱਲ ਕਰ ਦਿੱਤਾ ਜਾਵੇਗਾ। ਇਸ ਮੌਕੇ ਉਹਨਾਂ ਨਾਲ ਬਠਿੰਡਾ ਸ਼ਹਿਰੀ ਦੇ ਵਿਧਾਇਕ ਜਗਰੂਪ ਸਿੰਘ ਗਿੱਲ ਅਤੇ ਇੰਪਰੂਵਮੈਂਟ ਟਰੱਸਟ ਦੇ ਚੇਅਰਮੈਨ ਜਤਿੰਦਰ ਸਿੰਘ ਭੱਲਾ ਵੀ ਹਾਜ਼ਰ ਸਨ।
ਸੰਗਤ ਮੰਡੀ ਦੇ ਵਿੱਚ ਕੀ ਕਹਿਣਾ ਚਾਹੋਗੇ?
ਸਰਕਾਰ ਦੀ ਜਿਹੜੀ ਨੀਤੀ ਹੈਗੀ ਹੈ, ਆਪ ਕੀ ਸ- ਆਪ ਦੀ ਸਰਕਾਰ ਆਪ ਦੇ ਦੁਆਰ ਦੇ ਤਹਿਤ ਅੱਜ ਸੰਗਤ ਦੇ ਵਿੱਚ ਕੈਂਪ ਲਾਇਆ ਗਿਆ ਸੀ। ਸਾਰੇ ਮਹਿਕਮੇ ਜੋ ਵੀ ਪਿੰਡਾਂ ਦੇ ਵਿੱਚ ਰਹਿ ਕੇ ਵੱਖ-ਵੱਖ ਸੇਵਾਵਾਂ ਮੁਹੱਈਆ ਕਰਾਉਂਦੇ ਨੇ, ਉਹ ਸਾਰੇ ਦੇ ਸਾਰੇ ਇੱਥੇ ਕਾਊਂਟਰ ਲਾ ਕੇ ਹਾਜ਼ਰ ਸੀਗੇ। ਕਿਸੇ ਦੀ ਕੋਈ ਪੈਨਸ਼ਨ ਰਹਿੰਦੀ ਹੈ, ਕਿਸੇ ਦਾ ਕੋਈ ਰਾਸ਼ਨ ਕਾਰਡ ਦੇ ਵਿੱਚ ਨਾਂ ਚੜ੍ਹਨਾ ਬਾਕੀ ਹੈ, ਜਾਂ ਕੋਈ ਨਵਾਂ ਰਾਸ਼ਨ ਕਾਰਡ ਬਣਾਉਣਾ ਚਾਹੁੰਦਾ ਹੈ, ਜਾਂ ਜਾਤੀ ਸਰਟੀਫਿਕੇਟ, ਵੱਖ-ਵੱਖ ਤਰ੍ਹਾਂ ਦੀਆਂ ਰੈਵਨਿਊ ਸਰਵਿਸਿਜ਼, ਸਾਰੇ ਮਹਿਕਮੇ ਇੱਥੇ ਆਏ ਸੀ। ਮਾਨਯੋਗ ਐਮਐਲਏ ਸਾਹਿਬ ਵੀ ਸਾਡੇ ਨਾਲ ਮੌਜੂਦ ਸੀਗੇ, ਐਸਡੀਐਮ ਸਾਹਿਬਾਨ ਤੇ ਇਹਨਾਂ ਦੇ ਸਾਰੇ ਸਬ ਡਿਵੀਜ਼ਨ ਲੈਵਲ ਦੇ ਅਫਸਰ ਸਾਹਿਬਾਨ ਤੇ ਸਟਾਫ ਸਮੇਤ ਸਾਰੇ ਆਏ ਸੀ।
ਸਰ, ਇੱਕ ਸੀਵਰੇਜ ਦਾ
ਤਕਰੀਬਨ ਪੈਂਤੀ ਪੈਂਤੀ ਦੇ ਨੇੜੇ ਸ਼ਿਕਾਇਤਾਂ ਮਿਲੀਆਂ ਨੇ, ਜਿਹਦੇ ਕੋਸ਼ਿਸ਼ ਅਸੀਂ ਕੀਤੀ ਹੈ ਵੀ ਕੁਛ ਛੋਟੇ ਕੰਮ ਜਿਹੜੇ ਸੀਗੇ, ਜ਼ਿਆਦਾਤਰ ਪੇਚੀਦਾ ਕੰਮ ਨੇ, ਜਿਵੇਂ ਹੁਣ ਸੀਵਰੇਜ ਦੀ ਤੁਸੀਂ ਗੱਲ ਕਰਦੇ ਹੋ ਜਾਂ ਕੋਈ ਹੋਰ ਮਨਰੇਗਾ ਦਾ ਇੱਕ ਪਿੰਡ ਦੇ ਵਿੱਚ ਕੋਈ ਰੌਲਾ ਹੈਗਾ, ਦੋ ਪਾਰਟੀਆਂ ਆਪਸ ਵਿੱਚ ਝਗੜ ਰਹੀਆਂ ਨੇ, ਉੱਥੇ ਨਹੀਂ ਕੰਮ ਮਿਲਿਆ, ਤੇ ਅਸੀਂ ਇਦਾਂ ਦੇ ਇਸ਼ੂ ਇੱਥੇ ਆ ਕੇ ਇਹ ਫਾਇਦਾ ਹੋ ਜਾਂਦਾ ਕਿ ਸਾਨੂੰ ਪਤਾ ਲੱਗੇਗਾ, ਅਸੀਂ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦੇ ਹੱਲ ਕਰਾ ਲਿਆ ਜਾਵੇ ਤੇ ਜਿਹੜੇ ਕੰਮ ਰੁਕੇ ਨੇ ਉਹ ਚੱਲ ਪੈਣ। ਕੁਝ ਕੰਮ ਅਜਿਹੇ ਨੇ, ਜਿਵੇਂ ਸੀਵਰੇਜ ਦੀ ਗੱਲ ਕਰ ਰਹੇ ਹੋ, ਵੀ ਜਿਹੜੇ ਪੈਸੇ ਨਾਲ ਹੋਣੇ ਆ, ਉਹਦੇ ਲਈ ਸਰਕਾਰ ਨੂੰ ਡਿਮਾਂਡ ਭੇਜੀ ਹੋਈ ਹੈ। ਜਦੋਂ ਵੀ ਪੈਸਾ ਆ ਜਾਏਗਾ, ਅਸੀਂ ਇਹਨੂੰ ਅ, ਪਹਿਲ ਦੇ ਆਧਾਰ ਤੇ ਕਰਾ ਲਵਾਂਗੇ।
ਕੰਮ ਕੀਤਾ ਗਿਆ ਸੰਗਤ ਮੰਡੀ ਦੇ ਵਿੱਚ, ਕੀ ਕਹਿਣਾ ਚਾਹੋਗੇ?
ਪੰਜਾਬ ਸਰਕਾਰ ਦੀਆਂ ਨੀਤੀਆਂ ਦੇ ਅਨੁਸਾਰ ਸਰਦਾਰ ਭਗਵੰਤ ਸਿੰਘ ਮਾਨ ਦੀ ਜਿਹੜੀ ਹਦਾਇਤ ਹੈ, ਉਹਨਾਂ ਦੀ ਨੀਤ ਹੈ ਕਿ ਲੋਕਾਂ ਨੂੰ ਜਿਹੜਾ ਉਹਨਾਂ ਦਾ ਇਨਸਾਫ ਹੈ ਜਾਂ ਕੰਮ ਹੈ, ਉਹਨਾਂ ਦੇ ਦੁਆਰ ਜਾ ਕੇ ਦਿੱਤੇ ਜਾਣ। ਸਰਕਾਰ ਆਪ ਦੇ ਦੁਆਰ ਤਹਿਤ ਅੱਜ ਇੱਥੇ ਇਹ ਕੈਂਪ ਰੱਖਿਆ ਗਿਆ ਸੀ, ਜਿਹਦੇ 'ਚ ਏਡੀ ਸਾਹਿਬ ਸ਼ਾਮਲ ਹੋਏ ਨੇ, ਚੇਅਰਮੈਨ ਭੱਲਾ ਸਾਹਿਬ ਸ਼ਾਮਲ ਹੋਏ ਨੇ ਔਰ ਸਾਰੇ ਮਹਿਕਮਿਆਂ ਦੇ ਵੱਖ-ਵੱਖ ਮਹਿਕਮਿਆਂ ਦੇ ਅਧਿਕਾਰੀ ਸ਼ਾਮਲ ਸੀ। ਲੋਕਾਂ ਦੀਆਂ ਜਿਹੜੀਆਂ ਸਮੱਸਿਆਵਾਂ ਸੀ ਜਾਂ ਜਿਹੜੇ ਉਹਨਾਂ ਦੇ ਕੰਮ ਸੀ, ਮੌਕੇ ਤੇ ਸੁਣ ਕੇ ਪ੍ਰਸ਼ਾਸਨ ਨੇ ਨਿਪਟਾਏ ਨੇ। ਜਿਹੜੇ ਕੋਈ ਅਜਿਹੇ ਕੰਮ ਹੈ ਜਿਹੜੇ ਦਫ਼ਤਰ ਦੇ ਵਿੱਚ ਜਾ ਕੇ ਉਹਨਾਂ ਤੇ ਗੌਰ ਕਰਨਾ ਬਣਦਾ ਹੈ, ਉਹਨਾਂ ਨੂੰ ਡੇਟਾਂ ਦੇ ਦਿੱਤੀਆਂ ਜਾਂ ਦਫ਼ਤਰ ਵਿੱਚ ਜਾ ਕੇ ਡੀ ਸਾਹਿਬ ਦੇਖਣਗੇ।
ਐਮਐਲਏ ਸਾਹਿਬ, ਇੱਕ ਸੀਵਰੇਜ ਦਾ ਬੜਾ ਪਾਣੀ ਦੀ ਸਮੱਸਿਆ ਦਾ ਮੰਡੀ ਦੇ ਵਿੱਚ ਬੁਰਾ ਹਾਲ ਹੈ ਜੀ, ਥੋੜੀ ਜਿਹੀ ਬਰਸਾਤ ਨਾਲ ਪਾਣੀ ਰੁਕ ਜਾਂਦਾ।
ਅਸਲ ਗੱਲ ਇਹ ਹੈ ਕਿ ਸੰਗਤ ਮੰਡੀ ਦਾ ਜਿਹੜਾ ਬਜਟ ਹੈ, ਉਹ ਮੈਂ ਸਮਝਦਾ ਬਹੁਤ ਥੋੜ੍ਹਾ ਹੈ। ਕੋਈ ਵੀ ਕੰਮ ਹੈ, ਪੈਸੇ ਨਾਲ ਹੁੰਦਾ ਹੈ। ਸੀਵਰ ਦੀ ਸਮੱਸਿਆ ਨੂੰ ਹੱਲ ਕਰਨ ਲਈ ਇਸ ਦੇ ਉੱਤੇ ਜਿਹੜਾ ਅਗਲਾ ਪ੍ਰੋਗਰਾਮ ਹੈ, ਉਸ ਦੇ ਲਈ ਬਜਟ ਵਾਸਤੇ ਪੈਸਾ ਪ੍ਰਪੋਜ਼ਲ ਭੇਜੀ ਵੀ ਹੈ ਸਰਕਾਰ ਤੋਂ। ਜੋ ਪੈਸਾ ਸੈਂਕਸ਼ਨ ਹੋ ਕੇ ਆ ਗਿਆ, ਉਹ ਸਮੱਸਿਆ ਦਾ ਹੱਲ ਵੀ ਜਲਦੀ ਹੋਵੇਗਾ।